ਡਾਕਟਰ ਕੁਲਵਿੰਦਰ ਕੌਰ ਮਿਨਹਾਸ ਦੀ ਪੁਸਤਕ ਝੁੱਗੀਆਂ ਦੇ ਲਾਲ ਦਾ ਅਗਲਾ ਅੰਕ ਪੰਜ। ਝੁੱਗੀ ਪਾਉਣੀ। ਲੋੜ ਕਾਢ ਦੀ ਮਾਹ ਹੈ। ਬਰਸਾਤਾਂ ਸ਼ੁਰੂ ਹੋ ਚੁੱਕੀਆਂ ਸਨ। ਹੁਣ ਰੁੱਖ ਦੇ ਥੱਲੇ ਪੜ੍ਹਾਉਣਾ ਮੁਸ਼ਕਲ ਸੀ। ਬੱਚੇ ਕਹਿਣ ਲੱਗੇ, ਮੈਡਮ ਜੀ, ਪਿਛਲੇ ਪਾਸੇ ਇੱਕ ਛੋਟਾ ਜਿਹਾ ਬਰਾਂਡਾ ਹੈ, ਤੁਸੀਂ ਉੱਥੇ ਪੜ੍ਹਾ ਦਿਆ ਕਰੋ। ਮੈਂ ਦੋ ਬੱਚਿਆਂ ਨੂੰ ਆਪਣੇ ਨਾਲ ਲੈ ਕੇ ਉਹ ਬਰਾਂਡਾ ਦੇਖਣ ਗਈ। ਉਸ ਬਰਾਂਡੇ ਦੇ ਪਿੱਛੇ ਦੋ ਗੋਦਾਮ ਬਣੇ ਹੋਏ ਸਨ। ਉਹਨਾਂ ਗੋਦਾਮਾਂ ਵਿੱਚ ਪੱਥਰ ਦੀਆਂ ਪਲੇਟਾਂ ਰੱਖੀਆਂ ਹੋਈਆਂ ਸਨ। ਮੈਨੂੰ ਉਹ ਜਗ੍ਹਾ ਪਸੰਦ ਆ ਗਈ ਤੇ ਮੈਂ ਆਪਣੇ ਮਨ ਨਾਲ ਉੱਥੇ ਪੜ੍ਹਾਉਣ ਦਾ ਫੈਸਲਾ ਕੀਤਾ। ਬੱਚਿਆਂ ਨੇ ਟਾਟ, ਕੁਰਸੀ, ਚਾਰਟ, ਸਲੇਟਾਂ ਤੇ ਬਾਕੀ ਹੋਰ ਸਮਾਨ ਉੱਥੇ ਲੈ ਆਂਦਾ। ਬੱਚੇ ਰੋਜ਼ ਉੱਥੇ ਝਾੜੂ ਲਾਉਂਦੇ, ਪੜ੍ਹਨ ਤੋਂ ਬਾਅਦ ਸਾਰਾ ਸਮਾਨ ਪ੍ਰਧਾਨ ਦੀ ਝੁੱਗੀ ਵਿੱਚ ਰੱਖ ਆਉਂਦੇ। ਉੱਥੇ ਆਲੇ ਦੁਆਲੇ ਜ਼ਿਆਦਾਤਰ ਝੁੱਗੀਆਂ ਹੀ ਝੁੱਗੀਆਂ ਸਨ। ਬਰਾਂਡੇ ਦੇ ਥੋੜ੍ਹਾ ਜਿਹਾ ਇੱਕ ਪਾਸੇ ਪਿੱਪਲ ਦਾ ਵੱਡਾ ਰੁੱਖ ਸੀ। ਇੱਕ ਦਿਨ ਬਰਾਂਡੇ ਵਿੱਚ ਬੈਠਿਆਂ ਬੜੀ ਘੁੱਟਣ ਜਿਹੀ ਮਹਿਸੂਸ ਹੋਈ ਤਾਂ ਮੈਂ ਬੱਚਿਆਂ ਨੂੰ ਰੁੱਖ ਥੱਲੇ ਟਾਟ ਵਿਛਾਉਣ ਲਈ ਕਿਹਾ, ਪਰ ਉੱਥੇ ਵੀ ਬੜਾ ਨਰਕ ਉੱਭਰਿਆ ਹੋਇਆ ਸੀ। ਦੋ ਦਿਨ ਲਾ ਕੇ ਬੱਚਿਆਂ ਨੇ ਉੱਥੇ ਸਫਾਈ ਕੀਤੀ ਤੇ ਉਸ ਜਗ੍ਹਾ ਨੂੰ ਬੈਠਣ ਦੇ ਯੋਗ ਬਣਾਇਆ। ਹੁਣ ਜਦੋਂ ਮੀਂਹ ਨਾ ਪੈਂਦਾ ਤਾਂ ਅਸੀਂ ਉਸ ਰੁੱਖ ਥੱਲੇ ਬੈਠਦੇ, ਜਦੋਂ ਹਵਾ ਚੱਲਦੀ ਤਾਂ ਬੜਾ ਚੰਗਾ ਲੱਗਦਾ। ਇੱਕ ਦਿਨ ਜਦੋਂ ਮੈਂ ਸਵੇਰੇ ਗਈ ਤਾਂ ਬੱਚੇ ਉੱਥੇ ਉਦਾਸ ਖੜ੍ਹੇ ਸਨ। ਹੁਣ ਕੁਝ ਬੱਚੇ ਮੇਰੇ ਜਾਣ ਤੋਂ ਪਹਿਲਾਂ ਆ ਜਾਂਦੇ ਸਨ ਤੇ ਸਫਾਈ ਕਰਕੇ ਟਾਟ ਵਿਛਾ ਦਿੰਦੇ ਸਨ। ਜਦੋਂ ਮੈਂ ਪੁੱਛਿਆ ਕਿ ਤੁਸੀਂ ਸਫਾਈ ਕਰਕੇ ਟਾਟ ਕਿਉਂ ਨਹੀਂ ਵਿਛਾਏ, ਤਾਂ ਉਹਨਾਂ ਨੇ ਕਿਹਾ ਕਿ ਪ੍ਰਧਾਨ ਆਪਣੀ ਝੁੱਗੀ ਨੂੰ ਜੰਦਰਾ ਲਾ ਕੇ ਕਿਧਰੇ ਚਲਾ ਗਿਆ। ਉਸ ਦਿਨ ਬਿਨਾਂ ਟਾਟਾਂ ਤੋਂ ਬੱਚੇ ਜ਼ਮੀਨ ਤੇ ਬੈਠੇ ਤੇ ਜ਼ਬਾਨੀ ਹੀ ਮੈਂ ਉਹਨਾਂ ਨੂੰ ਪੜ੍ਹਾਇਆ। ਉਸ ਵੇਲੇ ਮੇਰੇ ਮਨ ਵਿੱਚ ਫੁਰਨਾ ਫੁਰਿਆ ਕਿ ਜੇ ਇਹ ਲੋਕ ਇੱਥੇ ਝੁੱਗੀਆਂ ਬਣਾ ਕੇ ਰਹਿ ਸਕਦੇ ਹਨ, ਫਿਰ ਮੈਂ ਇੱਥੇ ਝੁੱਗੀ ਕਿਉਂ ਨਹੀਂ ਬਣਾ ਸਕਦੀ ਜਿਸ ਵਿੱਚ ਸਾਡਾ ਸਮਾਨ ਰੱਖਿਆ ਜਾ ਸਕੇ। ਦੂਜੇ ਦਿਨ ਮੈਂ ਪ੍ਰਧਾਨ ਨੂੰ ਪੁੱਛਿਆ ਕਿ ਤੁਹਾਨੂੰ ਇੱਥੇ ਰਹਿੰਦੇ ਕਿੰਨੀ ਦੇਰ ਹੋ ਗਈ, ਤਾਂ ਉਸਨੇ ਕਿਹਾ, ਮੈਡਮ ਜੀ, ਵੀਹ ਪੱਚੀ ਸਾਲ ਹੋ ਗਏ। ਫਿਰ ਮੈਂ ਬਾਕੀ ਝੁੱਗੀਆਂ ਵਾਲਿਆਂ ਨੂੰ ਪੁੱਛਿਆ ਤਾਂ ਉਹਨਾਂ ਕਿਹਾ ਕਿ ਸਾਨੂੰ ਇੱਥੇ ਰਹਿੰਦਿਆਂ ਪੱਚੀ ਤੀਹ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ। ਕਈਆਂ ਨੇ ਕਿਹਾ ਕਿ ਸਾਡਾ ਤਾਂ ਜਨਮ ਹੀ ਇੱਥੇ ਹੋਇਆ ਸੀ, ਹੁਣ ਸਾਡੇ ਵੀ ਅੱਗੋਂ ਬੱਚੇ ਹਨ। ਉਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਸੋਚਿਆ ਕਿ ਜੇ ਇਹ ਲੋਕ ਪਿਛਲੇ ਪੱਚੀ ਤੀਹ ਸਾਲਾਂ ਤੋਂ ਇੱਥੇ ਰਹਿ ਰਹੇ ਹਨ ਤਾਂ ਮੈਂ ਵੀ ਇੱਥੇ ਝੁੱਗੀ ਬਣਾ ਕੇ ਬੜੇ ਆਰਾਮ ਨਾਲ ਦਸ ਪੰਦਰਾਂ ਸਾਲ ਇਹਨਾਂ ਬੱਚਿਆਂ ਨੂੰ ਪੜ੍ਹਾ ਸਕਦੀ ਹਾਂ। ਆਪਣੇ ਮਨ ਅੰਦਰ ਉੱਥੇ ਝੁੱਗੀ ਬਣਾਉਣ ਦਾ ਮੈਂ ਦ੍ਰਿੜ ਫੈਸਲਾ ਕਰ ਲਿਆ। ਸਭ ਤੋਂ ਪਹਿਲਾਂ ਮੈਂ ਇਸ ਬਾਰੇ ਪ੍ਰਧਾਨ ਨਾਲ ਗੱਲ ਕੀਤੀ। ਪਹਿਲਾਂ ਉਹ ਟਾਲ ਮਟੋਲ ਕਰਦਾ ਰਿਹਾ, ਫਿਰ ਕਹਿਣ ਲੱਗਾ, ਮੈਡਮ ਜੀ, ਤੁਹਾਨੂੰ ਝੁੱਗੀ ਬਣਾਉਣ ਦੀ ਕੀ ਲੋੜ ਹੈ, ਤੁਸੀਂ ਬਣੀ ਬਣਾਈ ਮੇਰੀ ਝੁੱਗੀ ਲੈ ਲਓ। ਪਰ ਮੈਂ ਉਸ ਦੀ ਇਸ ਗੱਲ ਨਾਲ ਸਹਿਮਤ ਨਾ ਹੋਈ। ਮੈਂ ਤਾਂ ਹਰ ਹਾਲਤ ਵਿੱਚ ਉੱਥੇ ਉਹਨਾਂ ਝੁੱਗੀਆਂ ਕੋਲ ਆਪਣੀ ਝੁੱਗੀ ਬਣਾਉਣਾ ਚਾਹੁੰਦੀ ਸੀ। ਜਦੋਂ ਇੱਕ ਝੁੱਗੀ ਵਾਲੇ ਨੂੰ ਮੈਂ ਇਹ ਗੱਲ ਦੱਸੀ ਤਾਂ ਉਸਨੇ ਕਿਹਾ, ਮੈਡਮ ਜੀ, ਜੇ ਤੁਸੀਂ ਝੁੱਗੀ ਪਾਉਣਾ ਚਾਹੁੰਦੇ ਹੋ ਤਾਂ ਇੱਥੇ ਇੱਕ ਪ੍ਰਾਪਰਟੀ ਡੀਲਰ ਸ਼ਿੰਦਰ ਬਾਬੂ ਹੈ, ਉਸ ਨੂੰ ਮਿਲੋ। ਸਾਰੇ ਉਸ ਨੂੰ ਪੁੱਛ ਕੇ ਝੁੱਗੀ ਪਾਉਂਦੇ ਹਨ। ਜਦੋਂ ਮੈਂ ਉਸ ਪ੍ਰਾਪਰਟੀ ਡੀਲਰ ਨਾਲ ਗੱਲ ਕੀਤੀ ਤਾਂ ਉਸਨੇ ਖੁਸ਼ ਹੋ ਕੇ ਕਿਹਾ, ਮੈਡਮ ਜੀ, ਤੁਸੀਂ ਤਾਂ ਬਹੁਤ ਭਲੇ ਦਾ ਕੰਮ ਕਰਦੇ ਹੋ, ਕੌਣ ਕਰਦਾ ਅੱਜ ਦੇ ਜ਼ਮਾਨੇ ਵਿੱਚ ਇਸ ਤਰ੍ਹਾਂ ਦੀ ਸੇਵਾ? ਤੁਹਾਨੂੰ ਝੁੱਗੀ ਪਾਉਣ ਤੋਂ ਕੌਣ ਰੋਕ ਸਕਦਾ? ਫਿਰ ਉਹ ਬੰਦਾ ਆਪ ਆਇਆ ਤੇ ਆ ਕੇ ਕਿਹਾ ਕਿ ਤੁਸੀਂ ਇਸ ਜਗ੍ਹਾ ਉੱਤੇ ਝੁੱਗੀ ਪਾ ਲਵੋ। ਜਿੱਥੇ ਉਸਨੇ ਝੁੱਗੀ ਪਾਉਣ ਲਈ ਕਿਹਾ, ਉਸ ਦੇ ਪਿੱਛੇ ਕਿਸੇ ਦਾ ਇੱਕ ਸੌ ਪੈਂਹਠ ਗਜ਼ ਦਾ ਪਲਾਟ ਸੀ, ਜਿਸ ਦੇ ਆਲੇ ਦੁਆਲੇ ਚਾਰ ਦੀਵਾਰੀ ਕੀਤੀ ਹੋਈ ਸੀ। ਚਾਰ ਦੀਵਾਰੀ ਦੇ ਬਾਹਰ ਇੱਕ ਪਾਸੇ ਉਸ ਬੰਦੇ ਨੇ ਮੈਨੂੰ ਝੁੱਗੀ ਪਾਉਣ ਦੀ ਇਜਾਜ਼ਤ ਦੇ ਦਿੱਤੀ। ਉਸ ਦਿਨ ਮੈਂ ਬਹੁਤ ਖੁਸ਼ ਸੀ।
ਇੱਕ ਨੌਜਵਾਨ ਜਿਸ ਦੇ ਪੈਰ ਵਿੰਗੇ ਸਨ, ਬਹੁਤ ਮਿਹਨਤੀ ਸੀ, ਪਰ ਨਸ਼ਾ ਵੀ ਰੱਜ ਕੇ ਕਰਦਾ ਸੀ। ਉਸ ਦੀਆਂ ਤਿੰਨ ਕੁੜੀਆਂ ਸਨ। ਵੱਡੀ ਕੁੜੀ ਰੇਸ਼ਮਾ ਪੰਜ ਛੇ ਸਾਲ ਦੀ ਮੇਰੇ ਕੋਲ ਪੜ੍ਹਦੀ ਸੀ। ਉਸ ਨੌਜਵਾਨ ਨੇ ਕਿਹਾ ਕਿ ਉਹ ਮੇਰੇ ਲਈ ਝੁੱਗੀ ਬਣਾ ਦੇਵੇਗਾ। ਦੋ ਦਿਨਾਂ ਵਿੱਚ ਉਸਨੇ ਝੁੱਗੀ ਤਿਆਰ ਕਰ ਦਿੱਤੀ। ਝੁੱਗੀ ਬਣਾ ਕੇ ਦੇਣ ਦੇ ਉਸਨੇ ਮੇਰੇ ਕੋਲੋਂ ਪੰਦਰਾਂ ਸੌ ਰੁਪਏ ਲਏ। ਸਵਿਤਾ, ਕ੍ਰਾਂਤੀ, ਮਮਤਾ ਤੇ ਸੰਕਿਤ ਇਹ ਚਾਰ ਕੁੜੀਆਂ ਵੱਡੀਆਂ ਸਨ। ਇਹਨਾਂ ਕੁੜੀਆਂ ਨੇ ਗੋਹਾ ਮਿੱਟੀ ਰਲਾ ਕੇ ਝੁੱਗੀ ਨੂੰ ਅੰਦਰੋਂ ਤੇ ਬਾਹਰੋਂ ਚੰਗੀ ਤਰ੍ਹਾਂ ਲਿਪ ਦਿੱਤਾ। ਹਫ਼ਤੇ ਵਿੱਚੋਂ ਝੁੱਗੀ ਨੂੰ ਤਿੰਨ ਵਾਰੀ ਲਿਪਦੀਆਂ ਸਨ। ਇੱਕ ਟਰਾਲੀ ਚੀਕਣੀ ਮਿੱਟੀ ਦੀ ਬਾਹਰ ਸਟਵਾ ਕੇ ਸਾਰੀ ਜਗ੍ਹਾ ਇੱਕੋ ਜਿਹੀ ਕਰਵਾਈ। ਫਿਰ ਥੋੜ੍ਹੀ ਦੇਰ ਬਾਅਦ ਮਿੱਟੀ ਦੀ ਇੱਕ ਹੋਰ ਟਰਾਲੀ ਇੱਕ ਹੋਰ ਸੱਜਣ ਨੇ ਆਪਣੇ ਕੋਲੋਂ ਪੈਸੇ ਦੇ ਕੇ ਸਟਵਾ ਦਿੱਤੀ। ਝੁੱਗੀ ਵਾਲਾ ਸਕੂਲ ਪਾਉਣ ਵਿੱਚ ਤੇ ਅਕਾਡਮੀ ਦੇ ਹੋਰ ਕੰਮਾਂ ਵਿੱਚ ਨਰਿੰਦਰ, ਜਸਪਾਲ, ਬਲਰਾਮ ਸ਼ਰਮਾ, ਪਿੰਕੀ ਤੇ ਮੈਡਮ ਸੰਤੋਸ਼ ਵਿਰਦੀ ਨੇ ਮੈਨੂੰ ਭਰਪੂਰ ਸਹਿਯੋਗ ਦਿੱਤਾ। ਡਾਕਟਰ ਸ਼ਿੰਦਰਪਾਲ ਸਿੰਘ ਤੇ ਪ੍ਰਿੰਸੀਪਲ ਇੰਦਰਜੀਤਪਾਲ ਕੌਰ ਨੇ ਵੀ ਸਾਡੀ ਆਰਥਿਕ ਤੌਰ ਤੇ ਮਦਦ ਕੀਤੀ। ਪਿੱਪਲ ਦੇ ਰੁੱਖ ਦੁਆਲੇ ਇੱਟਾਂ ਦਾ ਗੋਲ ਚੱਕਰਾ ਬਣਵਾ ਕੇ ਕਲੀ ਕਰ ਦਿੱਤੀ ਤੇ ਉੱਥੇ ਗੇਂਦੇ ਤੇ ਗੁਲਾਬ ਦੇ ਫੁੱਲ ਲਾ ਦਿੱਤੇ। ਆਲੇ ਦੁਆਲੇ ਵੀ ਫੁੱਲ ਲਗਾ ਦਿੱਤੇ। ਹੁਣ ਸਾਰਾ ਸਮਾਨ ਬੱਚੇ ਝੁੱਗੀ ਵਿੱਚ ਰੱਖ ਦਿੰਦੇ। ਬਣਿਆ ਬਣਾਇਆ ਦਰਵਾਜ਼ਾ ਲਿਆ ਕੇ ਝੁੱਗੀ ਨੂੰ ਲਾ ਦਿੱਤਾ। ਦਰਵਾਜ਼ੇ ਦੇ ਉੱਪਰ ਆਪਣੇ ਨਾਮ ਦੀ ਪਲੇਟ ਲਾ ਦਿੱਤੀ। ਏ ਬੀ ਸੀ ਊੜਾ ਆੜਾ ਈੜੀ ਕਾ ਖਾ ਗਾ ਇੱਕ ਦੋ ਤਿੰਨ। ਪਾਣੀ ਬਚਾਉਣ ਸੰਬੰਧੀ, ਨਸ਼ਿਆਂ ਦੇ ਵਿਰੁੱਧ ਤੇ ਸ਼ੁਭ ਵਿਚਾਰਾਂ ਨਾਲ ਸੰਬੰਧਿਤ ਉੱਥੇ ਕਈ ਬੋਰਡ ਲਗਾਏ। ਹੁਣ ਉਸ ਥਾਂ ਦੀ ਦਿੱਖ ਬਹੁਤ ਹੀ ਸੁੰਦਰ ਸੀ। ਲੋਕ ਖੜ੍ਹੇ ਹੋ ਕੇ ਬੋਰਡ ਪੜ੍ਹ ਕੇ ਜਾਂਦੇ। ਝੁੱਗੀ ਵਿੱਚ ਰੱਖਣ ਲਈ ਕੁਰਸੀਆਂ, ਮੇਜ਼ ਤੇ ਇੱਕ ਛੋਟਾ ਜਿਹਾ ਸਟੂਲ ਖਰੀਦਿਆ। ਜਦੋਂ ਮੀਂਹ ਪੈਂਦਾ ਤਾਂ ਬੱਚੇ ਕੁਰਸੀਆਂ ਬਾਹਰ ਕੱਢ ਦਿੰਦੇ ਤੇ ਟਾਟ ਵਿਛਾ ਕੇ ਅੰਦਰ ਬੈਠ ਜਾਂਦੇ। ਉਹਨਾਂ ਨਵੀਆਂ ਕੁਰਸੀਆਂ ਵਿੱਚੋਂ ਇੱਕ ਕੁਰਸੀ ਮੈਂ ਪ੍ਰਧਾਨ ਨੂੰ ਦੇ ਦਿੱਤੀ ਸੀ। ਬੱਚਿਆਂ ਨੂੰ ਛੁੱਟੀ ਕਰਨ ਤੋਂ ਬਾਅਦ ਕਈ ਵਾਰੀ ਮੈਂ ਝੁੱਗੀ ਦੇ ਅੰਦਰ ਬੈਠ ਕੇ ਵਾਹਿਗੁਰੂ ਦਾ ਸਿਮਰਨ ਤੇ ਸੁਖਮਨੀ ਸਾਹਿਬ ਦਾ ਪਾਠ ਕਰਨ ਲੱਗ ਪੈਂਦੀ। ਮੈਂ ਕਿਧਰੇ ਪੜ੍ਹਿਆ ਹੋਇਆ ਸੀ ਕਿ ਪਿੱਪਲ ਥੱਲੇ ਦੀਵਾ ਜਗਾਉਣਾ ਬੜਾ ਸ਼ੁਭ ਹੈ। ਜਦੋਂ ਦਿਲ ਕਰਦਾ ਮੈਂ ਪਿੱਪਲ ਥੱਲੇ ਦੀਵਾ ਜਗਾ ਦਿੰਦੀ। ਮਨ ਨੂੰ ਬੜਾ ਸਕੂਨ ਮਿਲਦਾ। ਜਦੋਂ ਕਦੇ ਮੌਸਮ ਸੁਹਾਵਣਾ ਹੁੰਦਾ, ਮੈਂ ਝੁੱਗੀ ਅੰਦਰ ਬੈਠੀ ਉਸ ਮੌਸਮ ਦਾ ਆਨੰਦ ਮਾਣਦੀ। ਰੁੱਖ ਦੇ ਹਿੱਲ ਰਹੇ ਪੱਤੇ ਇਸ ਤਰ੍ਹਾਂ ਲੱਗਦੇ ਜਿਵੇਂ ਨੱਚ ਰਹੇ ਹੋਣ। ਟਾਹਣੀਆਂ ਉੱਪਰ ਪੰਛੀ ਬੈਠੇ ਕਲੋਲਾਂ ਕਰ ਰਹੇ ਹੁੰਦੇ। ਖਿੜੇ ਹੋਏ ਫੁੱਲਾਂ ਉੱਪਰ ਤਿਤਲੀਆਂ ਮੰਡਰਾ ਰਹੀਆਂ ਹੁੰਦੀਆਂ ਤੇ ਆਲੇ ਦੁਆਲੇ ਝੁੱਗੀਆਂ ਵਾਲੇ ਲੋਕ ਤੇ ਉਹਨਾਂ ਦੇ ਬੱਚੇ ਘੁੰਮ ਰਹੇ ਹੁੰਦੇ। ਇਹ ਸਾਰਾ ਨਜ਼ਾਰਾ ਮੇਰੀ ਰੂਹ ਨੂੰ ਆਨੰਦਿਤ ਕਰ ਦਿੰਦਾ ਤੇ ਮੇਰੇ ਬੁੱਲ੍ਹਾਂ ਉੱਪਰ ਆਪਣੇ ਆਪ ਮੁਸਕਰਾਹਟ ਆ ਜਾਂਦੀ ਤੇ ਮੂੰਹੋਂ ਵਾਹਿਗੁਰੂ ਦੇ ਸ਼ੁਕਰਾਨੇ ਲਈ ਸ਼ਬਦ ਨਿਕਲਦੇ। ਜਦੋਂ ਬੱਚੇ ਬਾਹਰ ਪੜ੍ਹਨ ਬੈਠਦੇ ਤਾਂ ਉਸ ਵੇਲੇ ਮੈਨੂੰ ਇੰਜ ਲੱਗਦਾ ਕਿ ਆਕਾਸ਼ ਸਾਡੀ ਛੱਤ ਤੇ ਧਰਤੀ ਸਾਡਾ ਫਰਸ਼ ਹੈ। ਇਹ ਸੋਚ ਕੇ ਸਾਡੀ ਆਕਾਸ਼ ਰੂਪੀ ਛੱਤ ਤੇ ਧਰਤੀ ਰੂਪੀ ਫਰਸ਼ ਸੀਮਾਵਾਂ ਤੋਂ ਬਾਹਰ ਹਨ। ਮਨ ਖੁਸ਼ੀ ਨਾਲ ਉਛਾਲੇ ਖਾਂਦਾ। ਪੋਹ ਮਾਘ ਭਰ ਸਰਦੀ ਦੇ ਮਹੀਨਿਆਂ ਵਿੱਚ ਬੱਚੇ ਠੁਰ ਠੁਰ ਕਰਦੇ ਟਾਟਾਂ ਤੇ ਬੈਠ ਕੇ ਪੜ੍ਹਦੇ। ਕਈ ਵਾਰੀ ਕੋਹਰਾ ਪਿਆ ਹੁੰਦਾ ਤੇ ਕਈ ਵਾਰੀ ਧੁੰਦ ਪਈ ਹੁੰਦੀ। ਇਸ ਤਰ੍ਹਾਂ ਜੇਠ ਹਾੜ ਦੀਆਂ ਤਪਦੀਆਂ ਧੁੱਪਾਂ ਵਿੱਚ ਰੁੱਖ ਦੀ ਛਾਂ ਥੱਲੇ ਬੈਠ ਕੇ ਬੱਚੇ ਪੜ੍ਹਦੇ। ਅਸੀਂ ਨਾ ਕਦੇ ਸਰਦੀ ਦੀ ਤੇ ਨਾ ਕਦੇ ਗਰਮੀ ਦੀ ਪਰਵਾਹ ਕੀਤੀ ਸੀ। ਬੱਚੇ ਸ਼ੌਕ ਨਾਲ ਪੜ੍ਹਨ ਆਉਂਦੇ। ਜੇ ਕੋਈ ਬੱਚਾ ਨਹੀਂ ਸੀ ਆਉਂਦਾ ਤਾਂ ਦੂਜੇ ਬੱਚੇ ਜਾ ਕੇ ਉਸ ਨੂੰ ਬੁਲਾ ਕੇ ਲਿਆਉਂਦੇ। ਬਹੁਤ ਵਧੀਆ ਸਮਾਂ ਲੰਘ ਰਿਹਾ ਸੀ।
ਇੱਕ ਸਮੱਸਿਆ ਨਵੀਂ ਪੈਦਾ ਹੋ ਗਈ। ਉੱਥੇ ਮੋਟੇ-ਮੋਟੇ ਚੂਹੇ ਸਨ ਜਿਹੜੇ ਝੁੱਗੀ ਵਿੱਚ ਵੜ ਕੇ ਖੁੱਡ ਬਣਾ ਕੇ ਮਿੱਟੀ ਦਾ ਢੇਰ ਲਾ ਦਿੰਦੇ ਸਨ। ਕੁੜੀਆਂ ਰੋਜ਼ ਖੁੱਡ ਪੂਰ ਕੇ ਝੁੱਗੀ ਲਿਪ ਦਿੰਦੀਆਂ, ਪਰ ਦੂਜੇ ਦਿਨ ਚੂਹਿਆਂ ਨੇ ਫਿਰ ਮਿੱਟੀ ਦਾ ਢੇਰ ਲਾਇਆ ਹੁੰਦਾ। ਖੁੱਡ ਵਿੱਚ ਕੱਚ ਪਾ ਕੇ ਵੀ ਦੇਖ ਲਿਆ, ਪਰ ਕੋਈ ਫਾਇਦਾ ਨਾ ਹੋਇਆ। ਝੁੱਗੀ ਅੰਦਰ ਬੱਚਿਆਂ ਦੇ ਖਾਣ ਲਈ ਜਿਹੜਾ ਵੀ ਸਮਾਨ ਰੱਖਿਆ ਜਾਂਦਾ, ਉਹ ਵੀ ਚੂਹੇ ਖਾ ਜਾਂਦੇ। ਟਾਟ ਵੀ ਚੂਹਿਆਂ ਨੇ ਟੁੱਕ ਦਿੱਤੇ। ਚੂਹਿਆਂ ਤੋਂ ਮੈਂ ਬੜੀ ਪਰੇਸ਼ਾਨ ਹੋ ਗਈ। ਇਸ ਪਰੇਸ਼ਾਨੀ ਤੋਂ ਛੁਟਕਾਰਾ ਪਾਉਣ ਲਈ ਮੈਂ ਝੁੱਗੀ ਅੰਦਰ ਫਰਸ਼ ਪਵਾਉਣ ਬਾਰੇ ਸੋਚਿਆ। ਪੈਂਹਠ ਸੌ ਰੁਪਏ ਦਾ ਫਰਸ਼ ਪਵਾਇਆ। ਝੁੱਗੀ ਦੇ ਆਲੇ ਦੁਆਲੇ ਪੰਜ ਪੰਜ ਇੱਟਾਂ ਲਗਵਾ ਦਿੱਤੀਆਂ ਤਾਂ ਕਿ ਮੀਂਹ ਦਾ ਪਾਣੀ ਝੁੱਗੀ ਦੇ ਅੰਦਰ ਨਾ ਜਾ ਸਕੇ। ਝੁੱਗੀ ਦੇ ਅੰਦਰ ਚਾਰੇ ਪਾਸੇ ਫੁੱਲਾਂ ਵਾਲੇ ਹਰੇ ਰੰਗ ਦੇ ਪਲਾਸਟਿਕ ਦੇ ਪਰਦੇ ਲਾ ਦਿੱਤੇ। ਹੁਣ ਝੁੱਗੀ ਦੇ ਅੰਦਰ ਬੈਠਿਆਂ ਇੰਜ ਲੱਗਦਾ ਸੀ ਜਿਵੇਂ ਬਹੁਤ ਸੁੰਦਰ ਕਮਰੇ ਵਿੱਚ ਬੈਠੇ ਹੋਈਏ। ਛੋਟੇ ਬੱਚਿਆਂ ਦੇ ਖੜ੍ਹੇ ਹੋ ਕੇ ਪ੍ਰਾਰਥਨਾ ਕਰਨ ਤੇ ਪੜ੍ਹਨ ਲਈ ਸੀਮੈਂਟ ਤੇ ਇੱਟਾਂ ਦਾ ਇੱਕ ਪੱਕਾ ਗੋਲ ਥੜਾ ਬਣਾਇਆ। ਉਸ ਥੜੇ ਉੱਪਰ ਬੈਠ ਕੇ ਮੈਂ ਕਈ ਵਾਰੀ ਸੁਖਮਨੀ ਸਾਹਿਬ ਦਾ ਪਾਠ ਕੀਤਾ ਤੇ ਵਾਹਿਗੁਰੂ ਦਾ ਸਿਮਰਨ ਬੱਚਿਆਂ ਨੂੰ ਕਰਵਾਇਆ। ਸੰਗਰਾਂਦ ਵਾਲੇ ਦਿਨ ਮੈਂ ਘਰੋਂ ਬੱਚਿਆਂ ਲਈ ਪ੍ਰਸ਼ਾਦ ਬਣਾ ਕੇ ਲੈ ਜਾਂਦੀ, ਉੱਥੇ ਅਰਦਾਸ ਕਰਕੇ ਉਹਨਾਂ ਨੂੰ ਵੰਡ ਦਿੰਦੀ। ਆਪਣੇ ਜਨਮ ਦਿਨ ਉੱਤੇ ਮੈਂ ਬੱਚਿਆਂ ਲਈ ਕਦੇ ਪ੍ਰਸ਼ਾਦਿਆਂ ਦਾ ਲੰਗਰ ਲਾਉਂਦੀ ਤੇ ਕਦੇ ਸਮੋਸੇ ਤੇ ਰਸਗੁੱਲੇ ਖਵਾਉਂਦੀ। ਬੱਚੇ ਤੇ ਉਹਨਾਂ ਦੇ ਮਾਂ-ਬਾਪ ਬਹੁਤ ਖੁਸ਼ ਸਨ। ਮੇਰੀ ਝੁੱਗੀ ਦੇ ਇੱਕ ਪਾਸੇ ਤਿੰਨ ਝੁੱਗੀਆਂ ਸਨ, ਜਿਨ੍ਹਾਂ ਵਿੱਚ ਇੱਕ ਪ੍ਰਧਾਨ ਦੀ ਝੁੱਗੀ ਸੀ ਤੇ ਦੋ ਹੋਰ। ਇੱਕ ਝੁੱਗੀ ਵਾਲੇ ਨੇ, ਜਿਹੜੀ ਕਿ ਸਾਡੀ ਝੁੱਗੀ ਦੇ ਲਗਭਗ ਕੋਲ ਸੀ, ਸੁਆਹ ਦਾ ਢੇਰ ਲਾਇਆ ਹੋਇਆ ਸੀ। ਇੱਕ ਦਿਨ ਮੈਂ ਸੁਆਹ ਦਾ ਛੋਟਾ ਜਿਹਾ ਢੇਰ ਉੱਥੋਂ ਚੁਕਵਾ ਕੇ ਉਸ ਜਗ੍ਹਾ ਉੱਪਰ ਫੁੱਲ ਬੂਟੇ ਲਾਉਣ ਬਾਰੇ ਸੋਚਿਆ ਤਾਂ ਜੋ ਆਲਾ ਦੁਆਲਾ ਸੋਹਣਾ ਲੱਗੇ। ਵੱਡੇ ਮੁੰਡੇ ਕੁੜੀਆਂ ਦੇ ਨਾਲ ਮੈਂ ਆਪ ਲੱਗੀ। ਇੱਕ ਨੌਜਵਾਨ ਲੜਕੀ ਪੂਜਾ, ਜਿਹੜੀ ਥੋੜ੍ਹੀ ਦੂਰੀ ਤੇ ਰਹਿੰਦੀ ਸੀ, ਅਸੀਂ ਸਾਰਿਆਂ ਨੇ ਮਿਲ ਕੇ ਉਹ ਜਗ੍ਹਾ ਸਾਫ਼ ਕੀਤੀ ਤੇ ਉੱਥੇ ਦੋ ਰੇੜੇ ਮਿੱਟੀ ਦੇ ਪਵਾਏ ਤੇ ਨਰਸਰੀ ਤੋਂ ਲਿਆ ਕੇ ਭਿੰਨ-ਭਿੰਨ ਤਰ੍ਹਾਂ ਦੇ ਫੁੱਲਾਂ ਦੇ ਬੂਟੇ ਲਾਏ। ਬਗੈਨ ਰੁੱਖ ਦਾ ਇੱਕ ਬੂਟਾ ਲਾਇਆ। ਆਵਾਰਾ ਪਸ਼ੂ ਉਹਨੂੰ ਖਾ ਨਾ ਲੈਣ, ਇਸ ਕਰਕੇ ਉਸ ਜਗ੍ਹਾ ਦੇ ਆਲੇ ਦੁਆਲੇ ਕੰਡੇਦਾਰ ਤਾਰ ਲਾ ਦਿੱਤੀ। ਇਸ ਤਰ੍ਹਾਂ ਉੱਥੇ ਬਹੁਤ ਹੀ ਖੂਬਸੂਰਤ ਫੁੱਲਾਂ ਦਾ ਇੱਕ ਛੋਟਾ ਜਿਹਾ ਬਗੀਚਾ ਬਣ ਗਿਆ, ਜਿਹੜਾ ਦੇਖਣ ਨੂੰ ਬਹੁਤ ਖੂਬਸੂਰਤ ਲੱਗਦਾ ਸੀ। ਉੱਥੇ ਵੱਡੀ ਸਮੱਸਿਆ ਪਾਣੀ ਦੀ ਸੀ। ਨੇੜੇ ਕੋਈ ਪਾਣੀ ਦਾ ਪ੍ਰਬੰਧ ਨਹੀਂ ਸੀ। ਬੱਚੇ ਬਾਲਟੀਆਂ ਵਿੱਚ ਕਾਫੀ ਦੂਰੀ ਤੋਂ ਪਾਣੀ ਭਰ ਕੇ ਲਿਆਉਂਦੇ ਸਨ ਤੇ ਫੁੱਲਾਂ ਬੂਟਿਆਂ ਨੂੰ ਪਾਣੀ ਪਾਉਂਦੇ ਸਨ। ਲੜਕੀਆਂ ਹੁਣ ਬਾਹਰ ਬੈਠਣ ਵਾਲੀ ਜਗ੍ਹਾ ਵੀ ਲਿਪ ਦਿੰਦੀਆਂ ਸਨ। ਰੋਜ਼ਾਨਾ ਛੁੱਟੀ ਤੋਂ ਬਾਅਦ ਸਫਾਈ ਕਰਕੇ ਫੁੱਲਾਂ ਬੂਟਿਆਂ ਨੂੰ ਪਾਣੀ ਦੇ ਕੇ ਬੱਚੇ ਘਰਾਂ ਨੂੰ ਜਾਂਦੇ ਸਨ। ਸਮਾਂ ਬੜੀ ਖੁਸ਼ੀ ਨਾਲ ਲੰਘਦਾ ਜਾ ਰਿਹਾ ਸੀ। ਇੱਕ ਦਿਨ ਮੈਂ ਪੜ੍ਹਾ ਰਹੀ ਸੀ ਤਾਂ ਇੱਕ ਝੁੱਗੀਆਂ ਵਿੱਚ ਰਹਿਣ ਵਾਲਾ ਅੱਧਖੜ ਉਮਰ ਦਾ ਬੰਦਾ, ਜਿਸ ਦਾ ਨਾਮ ਜਗਦੀਸ਼ ਸੀ ਤੇ ਬਹੁਤ ਹੀ ਸਮਝਦਾਰ ਸੀ, ਮੇਰੇ ਕੋਲ ਆਇਆ। ਮੱਥੇ ਨੂੰ ਹੱਥ ਲਾ ਕੇ ਨਮਸਕਾਰ ਕੀਤੀ ਤੇ ਇੱਕ ਬਹੁਤ ਹੀ ਸੁੰਦਰ ਪੈਨ ਮੈਨੂੰ ਦਿੱਤਾ। ਮੈਂ ਉਸ ਨੂੰ ਪੁੱਛਿਆ, ਤੁਸੀਂ ਇਹ ਪੈਨ ਮੈਨੂੰ ਕਿਉਂ ਦੇ ਰਹੇ ਹੋ? ਉਸ ਨੇ ਕਿਹਾ, ਮੈਡਮ ਜੀ, ਤੁਸੀਂ ਸਾਡੇ ਬੱਚਿਆਂ ਨੂੰ ਪੜ੍ਹਾਉਂਦੇ ਹੋ, ਇਸ ਲਈ ਸਤਿਕਾਰ ਵਜੋਂ ਮੈਂ ਤੁਹਾਨੂੰ ਇਹ ਪੈਨ ਦੇ ਰਿਹਾ। ਮੈਂ ਸ਼ੁਕਰੀਆ ਕਹਿ ਕੇ ਪੈਨ ਲੈ ਲਿਆ ਤੇ ਆਪਣੇ ਪਰਸ ਵਿੱਚ ਰੱਖ ਲਿਆ। ਉਸ ਬੰਦੇ ਦੀ ਸੋਚ ਤੇ ਮਨ ਗਦਗਦ ਹੋ ਉੱਠਿਆ। ਜਦੋਂ ਕਦੇ ਬਹੁਤ ਸਰਦੀ ਹੁੰਦੀ ਤੇ ਮੈਂ ਬਾਹਰ ਬੈਠੀ ਪੜ੍ਹਾ ਰਹੀ ਹੁੰਦੀ ਤਾਂ ਉਹ ਪ੍ਰਾਪਰਟੀ ਡੀਲਰ ਸ਼ਿੰਦਰ ਬਾਬੂ, ਜਿਸ ਦੇ ਕਹਿਣ ਤੇ ਮੈਂ ਝੁੱਗੀ ਪਾਈ ਸੀ, ਕਦੇ ਕਦਾਈ ਆਪਣਾ ਸਕੂਟਰ ਖੜ੍ਹਾ ਕਰਕੇ ਆਪਣੀ ਥਰਮਸ ਵਿੱਚੋਂ ਗਰਮ ਚਾਹ ਕੱਢ ਕੇ ਗਲਾਸ ਵਿੱਚ ਪਾ ਜਾਂਦਾ ਤੇ ਕਹਿੰਦਾ, ਮੈਡਮ ਜੀ, ਤੁਸੀਂ ਬਹੁਤ ਪੁੰਨ ਦਾ ਕੰਮ ਕਰਦੇ ਹੋ, ਤੁਹਾਡੇ ਵਰਗਾ ਕੋਈ ਵਿਰਲਾ ਹੀ ਹੁੰਦਾ ਹੈ। ਮੈਂ ਆਪਣੀ ਜਾਣ ਪਛਾਣ ਵਾਲੇ ਕਈ ਲੋਕਾਂ ਕੋਲ ਤੁਹਾਡੇ ਬਾਰੇ ਗੱਲ ਕਰਦਾ। ਸ਼ੁਰੂ ਸ਼ੁਰੂ ਵਿੱਚ ਉਹ ਕਾਫੀ ਮਿਲਣਸਾਰ ਸੀ ਤੇ ਅਕਸਰ ਪੁੱਛਦਾ ਵੀ ਰਹਿੰਦਾ ਸੀ, ਮੈਡਮ ਜੀ, ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਤਾਂ ਦੱਸਣਾ। ਇੱਕ ਬੰਦਾ ਜਿਸ ਦਾ ਨਾਮ ਸ਼੍ਰੀ ਨਰੇਸ਼ ਜੈਨ ਹੈ, ਇੱਕ ਦਿਨ ਆਇਆ। ਉਸ ਦੇ ਹੱਥ ਵਿੱਚ ਮਿੱਠੇ ਚੌਲਾਂ ਦੀ ਭਰੀ ਬਾਲਟੀ ਸੀ। ਪੁੱਛਣ ਲੱਗਾ, ਮੈਡਮ ਜੀ, ਇਹ ਚੌਲ ਬੱਚਿਆਂ ਨੂੰ ਵੰਡ ਦਈਏ?
ਮੇਰੇ ਹਾਂ ਕਹਿਣ ਤੇ ਉਸਨੇ ਬੱਚਿਆਂ ਨੂੰ ਚੌਲ ਵੰਡ ਦਿੱਤੇ। ਉਸ ਦਿਨ ਵੀਰਵਾਰ ਸੀ। ਉਸ ਦਿਨ ਤੋਂ ਲੈ ਕੇ ਹੁਣ ਤੱਕ ਉਹ ਹਰ ਵੀਰਵਾਰ ਚੌਲ ਵੰਡਣ ਆਉਂਦਾ ਹੈ। ਉਸਨੇ ਵੀ ਬਹੁਤ ਸਾਰੇ ਫੁੱਲਾਂ ਦੇ ਬੂਟੇ ਲਿਆ ਕੇ ਉੱਥੇ ਲਾਏ ਸਨ। ਕਾਪੀਆਂ, ਕਿਤਾਬਾਂ, ਚੱਪਲਾਂ ਤੇ ਹੋਰ ਬਹੁਤ ਸਾਰਾ ਸਮਾਨ ਜਿਹੜਾ ਵੀ ਬੱਚਿਆਂ ਨੂੰ ਚਾਹੀਦਾ ਹੁੰਦਾ, ਉਹ ਦਾਨ ਪੁੰਨ ਕਰਦਾ ਰਹਿੰਦਾ ਹੈ। ਕਈ ਵਾਰੀ ਉਸ ਦੀ ਪਤਨੀ ਵੀ ਉਸ ਦੇ ਨਾਲ ਆਉਂਦੀ। ਮੈਂ ਉਸ ਬੰਦੇ ਦੀ ਸੇਵਾ ਭਾਵਨਾ ਦੇਖ ਕੇ ਬਲਿਹਾਰੇ ਬਲਿਹਾਰੇ ਜਾਂਦੀ ਹਾਂ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।